ਆਹ ਜਾਂਦਾ ਸ਼ਰਨਾ, ਫੈਂਟੀ ਜਾਂਦਾ ਪਤੰਦਰ ਦੱਬੀ। ਆਹ ਜਾਂਦੀ ਆ ਗੱਡੀ ਉਹਦੇ ਸ਼ਰਨੇ ਵਾਲੀ, ਆਹ ਜਾਂਦੀ ਆ। ਸ਼ਰਨੇ ਨੇ ਹੋ ਜਾਣਾ ਉੱਥੋਂ ਸਿੱਧਾ, ਮੈਂ ਸਰਹੰਦ ਤੋਂ ਮੁੜ ਜਾਣਾ, ਥੱਲੇ ਉਤਰ ਜਾਣਾ, ਰੋਡ ਆ ਛੱਡ ਦੇਣਾ ਆਪਾਂ ਦਿੱਲੀ ਵਾਲਾ। ਹੁਣ ਇਸ ਟਾਈਮ ਹੈਗਾ ਖੰਨਾ, ਖੰਨਾ ਪਾਰ ਕਰ ਰਹੇ ਆ ਬਾਈ ਜੀ। ਖੰਨਾ, ਗੋਬਿੰਦਗੜ੍ਹ ਤੇ ਸਰਹੰਦ ਤਿੰਨੇ ਹੀ ਨਾਲ ਨਾਲ ਨੇ, ਪਤਾ ਹੀ ਨਹੀਂ ਲੱਗਦਾ ਕਦੋਂ ਖੰਨਾ ਖਤਮ ਹੋ ਜਾਂਦਾ, ਕਦੋਂ ਗੋਬਿੰਦਗੜ੍ਹ ਸ਼ੁਰੂ ਹੋ ਜਾਂਦਾ। ਆਹ ਜਾਂਦਾ ਦੱਬੀ, ਤੁਹਾਨੂੰ ਦਿਖਾਉਂਦੇ ਆ ਅੱਜ ਗੋਬਿੰਦਗੜ੍ਹ ਲੋਹਾ ਮੰਡੀ, ਲੋਹਾ ਮੰਡੀ, ਮੰਡੀ ਗੋਬਿੰਦਗੜ੍ਹ। ਦੇਖਿਓ ਤੁਸੀਂ ਕਿਵੇਂ ਫੈਕਟਰੀਆਂ ਹੀ ਫੈਕਟਰੀਆਂ ਲੋਹੇ ਦੀਆਂ ਇੱਥੋਂ ਹੀ ਸ਼ੁਰੂ ਹੋ ਜਾਂਦੀਆਂ ਬਾਈ ਜੀ। ਖੰਨੇ ਦੇ ਹੱਦ 'ਚੋਂ ਸ਼ੁਰੂ ਹੋ ਜਾਂਦੀਆਂ ਨੇ। ਆਹ ਜਾਂਦਾ ਸ਼ਰਨਾ, ਸ਼ਰਨਾ ਦਵੱਲੀ ਜਾਂਦਾ ਪੂਰਾ ਐਨ। ਤੁਹਾਨੂੰ ਦਿਖਾਵਾਂਗੇ, ਮੈਂ ਦਿਖਾਉਂਦਾ ਤੁਹਾਨੂੰ ਮੈਂ ਕਿੱਥੋਂ ਮੈਂ ਆਹ ਰੋਡ ਛੱਡਣਾ ਤੇ ਉੱਥੋਂ ਸ਼ਰਨੇ ਨੇ ਗਾਂਹ ਸਿੱਧਾ ਹੀ ਹੋ ਜਾਣਾ। ਆਹ ਜਾਂਦਾ ਦੱਬੀ। ਭੱਜਦੀ ਬਹੁਤ ਆ ਸ਼ਰਨੇ ਵਾਲੀ ਗੱਡੀ। ਭੱਜਣ 'ਚ ਤਾਂ ਰਾਣੀ ਆ ਵੀ ਨਹੀਂ ਆਪਣਾ, ਰਾਣੀ ਨਹੀਂ, ਝੋਟਾ ਆਪਣਾ ਝੋਟਾ। ਇਹ ਪੂਰੀ ਐਨ ਗਰਦ ਕੱਢ ਦਿੰਦਾ ਇਹ ਤਾਂ। ਹੁਣ ਤੁਹਾਨੂੰ ਮੈਂ ਸ਼ਰਨੇ ਨੂੰ ਪਾਸ ਕਰਕੇ ਦਿਖਾਉਣਾ, ਫੇਰ ਆਪਾਂ ਪਿੱਛੇ ਕਰ ਲੈਣੇ, ਕਿਉਂਕਿ ਮੇਰੇ ਵਾਲੀ ਗੱਡੀ ਮਾੜੀ ਹੈਗੀ ਆ ਵੱਡੀ, ਬਾਹਲੀ ਆਪਾਂ ਭਜਾ ਨਹੀਂ ਸਕਦੇ ਹੈਗੇ, ਵਜਨ ਵੀ ਬਹੁਤ ਆ। ਇੱਕ ਵਾਰ ਪਾਸ ਕਰਕੇ ਦਿਖਾਉਂਦਾ ਤੁਹਾਨੂੰ ਮੈਂ। ਦੇਖ, ਫੈਂਟੀ ਜਾਂਦਾ ਪਤੰਦਰ। ਮੰਡੀ ਗੋਬਿੰਦਗੜ੍ਹ ਆ ਜਾਂਦਾ ਸ਼ਰਨਾ। ਉਹ ਲੰਘ ਗਿਆ। ਜਾਂਦਾ ਬੀਂਡੇ ਬਲਾਈ, ਢੈਂ ਢੈਂ ਕਰਦਾ ਜਾਂਦਾ, ਢੈਂ ਢੈਂ। ਕੈੜਾ ਹੋਇਆ ਹੋਇਆ ਕੰਮ ਪੂਰਾ, ਐਨ ਨਜ਼ਾਰਾ ਬੰਨ੍ਹਿਆ ਪਿਆ ਪੂਰਾ। ਪੱਕਾ ਮੌਸਮ ਬੜਾ ਘੈਂਟ ਆ।
ਆਹ ਜਾਂਦਾ ਦੱਬੀ। ਖਾਲੀ ਸ਼ੀਸ਼ਾ ਲਾਹੁਣ ਕਰਕੇ ਇੱਕ ਨੰਬਰ ਤੇ ਏਸੀ ਹੋਰ ਵਧਾਈਏ। ਉਹ ਚੱਕਤਾ ਆਪਾਂ। ਗੋਬਿੰਦਗੜ੍ਹ ਆ, ਗੋਬਿੰਦਗੜ੍ਹ ਦੀਆਂ ਫੈਕਟਰੀਆਂ ਸ਼ੁਰੂ ਹੋਣ ਲੱਗ ਗਈਆਂ ਦੇਖੋ। ਰੂਪਨਗਰ, ਰੋਪੜ, ਰੋਪੜ ਰੂਪਨਗਰ, ਇੱਥੋਂ ਕਨੈਕਟਰ ਸਾਈਡ ਆ ਪੁਲ ਦੇ ਥੱਲੋਂ ਦੀ ਰੋਪੜ ਨੂੰ ਮੁੜ ਜਾਂਦੀ ਆ। ਆਹ ਦੇਖੋ ਬਾਈ, ਤਾਰਾਂ ਦਾ ਭੁਚਾਲ ਪਾਇਆ ਪਿਆ, ਦੇਖ ਇੱਧਰ, ਦੇਖ ਕਿੰਨੀਆਂ ਤਾਰਾਂ ਜਾਂਦੀਆਂ ਨੇ। ਆਹ ਦੇਖੋ, ਨਿਊਟਰਲ ਮਾਰੇ ਤੇ ਤਾਂ ਗੱਡੀ ਨਾ ਐ ਰੁੜਦੀ ਆ, ਰਹੇ ਰੱਬ ਦਾ ਨਾਂ। ਆ ਫੇਰ ਚੜਨਾ ਜਾਂਦਾ, ਸ਼ੀਸ਼ਾ ਲਾਹ ਕੇ ਦਿਖਾਉਂਦਾ। ਫੇਰ ਮੂਹਰੇ ਲੰਘ ਗਿਆ। ਭੈਣ ਬਜਾ ਜਿਹਾ ਭੱਜਦਾ ਹੀ ਬਹੁਤ ਆ। ਉਹ ਜਾਂਦਾ ਦੱਬੀ, ਨਿਊਟਰਲ ਮਾਰੇ ਤੇ ਇਹ ਵੱਧ ਰੁੜਦੀ ਆ, ਧੱਕ ਮਾਰਦੀ ਆ ਪੂਰੀ ਮਗਰੋਂ ਐਨ। ਆਹ ਦੇ ਬਾਈ, ਗੱਡੀ ਕਿੰਨੀ ਖੜੀ ਆ ਖਾਲੀ। ਗੱਡੀਆਂ ਦਾ ਕੰਮ ਬਾਹਲਾ ਪਿੱਟ ਗਿਆ ਯਾਰ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਗੱਡੀਆਂ ਵਾਲਿਆਂ ਦਾ ਵਿਚਾਰਿਆਂ ਦਾ। ਮਾਲ ਹੀ ਨਹੀਂ ਮਿਲਦਾ ਹੈਗਾ, ਬਹੁਤ ਔਖਾ ਹੋਇਆ ਪਿਆ ਬਾਈ ਗੱਡੀਆਂ ਦਾ। ਜਿਹੜੀਆਂ ਕੰਪਨੀਆਂ ਨੇ, ਵੱਡੀਆਂ ਕੰਪਨੀਆਂ, ਉਹੀ ਟੈਂਡਰ ਪਾ ਪਾ ਕੇ ਕੰਮ ਸਾਰਾ ਖਿੱਚ ਕੇ ਲੈ ਗਈਆਂ। ਜਿਨ੍ਹਾਂ ਕੋਲ ਵਿਚਾਰਿਆਂ ਕੋਲ ਦੋ ਦੋ ਚਾਰ ਚਾਰ ਗੱਡੀਆਂ ਨੇਗੀਆਂ, ਸਿੰਗਲ ਮੋਟਰ ਮਾਲਕ ਨੇ, ਉਹਨਾਂ ਦਾ ਤਾਂ ਵਿਚਾਰਾ ਬੁਰਾ ਹਾਲ ਹੀ ਆ। ਵੱਡੀਆਂ ਕੰਪਨੀਆਂ ਵਾਲਿਆਂ ਨੂੰ ਇਹ ਨਹੀਂ ਹੈਗਾ ਵੀ ਮਾੜਾ ਮੋਟਾ ਅਸੀਂ ਦੂਜਿਆਂ ਦਾ ਵੀ ਖਿਆਲ ਰੱਖ ਲਈਏ। ਦੱਬੀ ਤੁਰੇ ਜਾਂਦੇ ਨੇ ਪਤੰਦਰ, ਗੱਡੀ ਤੇ ਗੱਡੀ ਚਾੜ੍ਹੀ ਜਾਂਦੇ ਨੇ, ਉਹਨਾਂ ਨੂੰ ਫਰਕ ਕੋਈ ਨਹੀਂ ਪੈਂਦਾ ਹੈਗਾ। ਉਹ ਦੇਖੋ, ਗੋਬਿੰਦਗੜ੍ਹ ਦਾ ਬੱਸ ਅੱਡਾ ਆ ਗਿਆ ਜੀ, ਬੱਸ ਸਟੈਂਡ ਗੋਬਿੰਦਗੜ੍ਹ। ਉਹ ਦੇਖੋ, ਆ ਦੇਖਿਓ ਬਾਈ ਕਾਰਾਂ, ਉਹ ਦੇ ਕਾਰ ਕਿੰਨੀ ਗਲਤ ਲਾਈ ਹੋਈ ਆ। ਆ ਹੁਣ ਮੇਰੀ ਨਿਊਟਰਲ ਮਾਰੀ ਹੋਈ ਆ। ਆ ਦੇਖੋ ਹੁਣ ਫੇਰ ਪਾਸ ਕਰ ਗਿਆ ਸ਼ਰਨੇ ਨੂੰ। ਨਿਊਟਰਲ ਮਾਰੇ ਤੇ ਤਾਂ ਇਹ ਵੱਧਦੀ ਆ ਰਬੜ ਵਾਂਗੂ। ਉਹ ਦੇਖੋ ਪਾਸ। ਆ ਆਉਂਦਾ ਸ਼ਰਨਾ ਦੱਬੀ। ਆ ਲੰਘ ਗਿਆ। ਆਈ ਜਾਂਦਾ ਝੋਟਾ।
ਉਹ ਜਾਂਦਾ ਮੈਂ, ਉਹ ਦੇਖੋ ਆ ਇੱਥੋਂ ਬਸ ਗੋਬਿੰਦਗੜ੍ਹ ਸਮਝ ਲਓ, ਗੋਬਿੰਦਗੜ੍ਹ ਥੋੜ੍ਹਾ ਹੀ ਹੱਦ ਇਹਦੀ ਖਤਮ ਹੀ ਆ। ਤੇ ਫੈਕਟਰੀਆਂ ਬੜੀਆਂ ਨੇ ਯਾਰ ਲੋਹੇ ਦੀਆਂ। ਅੰਦਰ ਦੇ ਗੱਡ ਖਾਨਾ ਕਿੰਨਾ ਖੜਾ ਬਾਈ ਯਾਰ, ਉਹ ਤੁਹਾਡੀ ਓਏ ਹੋਏ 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 ਯਾਰ, ਦੇਖੋ ਕਿੰਨਾ ਗੱਡ, ਬਹੁਤ ਮਾਲ ਵੀ ਬਹੁਤ ਨਿਕਲਦਾ, ਇਹੋ ਜਿਹੀ ਗੱਲ ਨਹੀਂ ਗੋਬਿੰਦਗੜ੍ਹੋਂ। ਯਾਰ ਲੋਹੇ ਦੀ ਨਹੀਂ ਸਮਝ ਲੱਗਦੀ ਹੈਗੀ, ਇਧਰੋਂ ਲੋਹਾ ਉੜੀਸਾ ਨੂੰ, ਟਾਟਾ ਨੂੰ, ਹੈ ਝਾਰਖੰਡ ਨੂੰ ਇਧਰੋਂ ਜਾਈ ਜਾਂਦਾ, ਉਧਰੋਂ ਇੱਧਰ ਨੂੰ ਆਈ ਜਾਂਦਾ ਵਾ। ਸਮਝੋ ਬਾਹਰ ਆ, ਉਧਰ ਲੋਹਾ ਇਧਰੋਂ ਉਧਰ ਜਾਈ ਜਾਂਦਾ, ਉਧਰੋਂ ਇੱਧਰ ਆਈ ਜਾਂਦਾ। ਗੋਬਿੰਦਗੜ੍ਹ ਦੀ ਹੱਦ ਹੁਣ ਖਤਮ ਆ, ਕੰਡੇ ਹੀ ਕੰਡੇ, ਕੰਡੇ ਹੀ ਕੰਡੇ, ਸ਼ਾਮ ਕੰਡਾ। ਗਾਹਾਂ ਸ਼ਰਨੇ ਦੇ ਸਰਹੰਦ ਤੋਂ ਲੰਘ ਜਾਣਾ ਗਾਂਹ ਨੂੰ ਰਾਜਪੁਰੇ ਕੰਨੀ ਨੂੰ, ਮੈਂ ਉੱਥੋਂ ਸਿੱਧਾ ਇੱਧਰ ਪਟਿਆਲੇ ਕੰਨੀ ਨੂੰ ਉਤਰ ਜਾਣਾ। ਆਹ ਆਵਾਜ਼ ਜੀ ਕਿਹੋ ਜਿਹੀ ਆਉਂਦੀ ਆ। ਆਹ ਦੇਖੋ, ਆਹ ਆ ਗਿਆ ਕਿਲੋਮੀਟਰ ਵਾਲਾ ਬੋਰਡ ਜਿਹਾ। ਸਰਹੰਦ 8 ਕਿਲੋਮੀਟਰ, ਫਤਿਹਗੜ੍ਹ ਸਾਹਿਬ ਰੱਬ ਤੁਹਾਡਾ ਭਲਾ ਕਰੇ 16 ਕਿਲੋਮੀਟਰ, ਕਰਨਾਲ 137, ਦਿੱਲੀ 300 262। ਆ ਗਿਆ, ਆ ਪੁਲ ਨਵਾਂ ਬਣਿਆ ਵਾ, ਆਹ ਪੁਲ ਨਵਾਂ ਬਣਿਆ। ਆਹ ਦੇਖੋ, ਇੱਧਰ ਫੈਕਟਰੀਆਂ ਹੀ ਫੈਕਟਰੀਆਂ ਨੇ ਯਾਰ ਸਾਰੀਆਂ। ਆਹ ਜਿਹੜਾ ਜੋਤੀ TMT ਸਰੀਆ ਆ, ਇੱਧਰ ਮਰੂਤੀ ਸੁਜ਼ੂਕੀ ਵਾਲਿਆਂ ਦਾ ਆ ਗਿਆ, ਮਰੂਤੀ ਸੁਜ਼ੂਕੀ ਅਰੀਨਾ। ਆ ਇੱਧਰ ਸਾਰੀਆਂ ਫੈਕਟਰੀਆਂ ਹੀ ਫੈਕਟਰੀਆਂ ਨੇ। ਉਹ ਉੱਧਰ ਜਿੱਥੇ ਤੱਕ ਨਿਗਾਹ ਜਾਂਦੀ ਆ ਬਾਈ ਜੀ। ਦੇਖੋ ਕਿੰਨਾ ਸੋਹਣਾ ਲੱਗਦਾ ਇੱਥੋਂ। ਉਹ ਆ ਗਿਆ ਸਰਹੰਦ ਵਾਲੀ ਨਹਿਰ ਵਾਲਾ ਪੁਲ। ਆਹ ਦੇਖੋ ਸਰਹੰਦ ਵਾਲਾ ਪੁਲ, ਉਹ ਆ ਗਿਆ ਨਹਿਰ ਵਾਲਾ ਪੁਲ। ਇੰਨੀ ਦਗੜ ਦਗੜ, ਇੰਨੀ ਉਹ ਖਾਲ ਜੇ ਵਿੱਚ, ਉਹਦੇ ਵਿੱਚ ਇੰਨੀ ਆ ਥਾੜ ਥਾੜ ਗੱਡੀ ਵੱਜਦੀ ਆ ਬਾਈ, ਥਾੜ ਥਾੜ। ਦੇਖਿਓ ਗੱਡੀ ਕਿਵੇਂ ਅੰਦਰ ਹਿੱਲ ਜਾਂਦਾ ਬਾਈ ਬੰਦੇ ਦਾ। ਗੱਡੀ ਦਾ ਤਾਂ ਹਿੱਲਣਾ ਹੀ ਹੈ ਨਾ, ਜਿਹੜਾ ਵਿੱਚ ਬੈਠਾ ਚਲਾਉਂਦਾ ਉਹਦਾ ਵੀ ਦੇਖੀ ਅੰਦਰ ਐਨ ਝਣਕਾ ਦਿੰਦਾ ਕਹਿੰਦਾ ਝਣਕਾ। ਇੰਨਾ ਜ਼ਿਆਦਾ ਬੁਰਾ ਹਾਲ ਆ ਇੱਥੇ ਵੀ ਮਾੜਾ ਮੋਟਾ ਤੁਸੀਂ ਇਹਦੇ 'ਚ ਰਬੜਾਂ ਰੁਬੜਾਂ ਜਿਹੜੀਆਂ ਪੈਂਦੀਆਂ ਹੁੰਦੀਆਂ ਪਾ ਕੇ ਇਹਨੂੰ ਮਾੜਾ ਜਿਹਾ ਸਹੀ ਕਰ ਦਿਓ। ਆਹ ਦੇਖਿਓ ਇੱਥੇ, ਇਹ ਆ ਸਰਹੰਦ ਵਾਲੀ ਨਹਿਰ ਵਾਲਾ ਪੁਲ ਆ। ਆਏ ਹਾਏ ਹਾਏ ਹਾਏ, ਦੇਖ ਕਿਵੇਂ ਥਾੜ ਥਾੜ ਵੱਜਦੀ ਆ ਗੱਡੀ ਹੈਂ।
ਦੇਖ, ਇੱਥੇ ਗੱਡੀਆਂ ਹੌਲੀ ਹੋ ਜਾਂਦੀਆਂ ਨੇ, ਹੌਲੀਆਂ ਹੋਣੀਆਂ ਹੀ ਨੇ ਬਾਈ। ਇਹ ਤੇਜ਼ ਕੱਢੂਗਾ, ਭੰਨੂ ਗੱਡੀ। ਭੰਨਣਾ ਚੱਲ ਕੀ ਉਹ ਇੰਨੇ ਕੁ ਨਾਲ ਆਹੋ ਆ, ਫਿਰ ਵੀ ਯਾਰ। ਆ ਦੇ ਇਹ ਹਾਂ, ਆਹ ਦੇਖੋ ਸਰਹੰਦ ਵਾਲੀ ਨਹਿਰ। ਉਹ ਜਿਹੜਾ ਹੋਟਲ ਜਿਹਾ ਹੁੰਦਾ ਸੀ, ਉਹ ਤਾਂ ਬੰਦ ਹੀ ਹੋ ਗਿਆ, ਪਤਾ ਨਹੀਂ ਉਹਦੀ ਮਨਿਆਦ ਲੰਘ ਗਈ। ਜਿਹੜੀ ਪਾਕਿਸਤਾਨ ਤੋਂ ਬੱਸ ਆਉਂਦੀ ਹੁੰਦੀ ਸੀਗੀ, ਉਹ ਆਹ ਹੋਟਲ ਤੇ ਰੋਟੀ ਪਾਣੀ ਖਾਂਦੇ ਹੁੰਦੇ ਸੀ ਬਾਈ, ਚਾਹ ਪਾਣੀ। ਜਿਹੜਾ ਉਹ ਨਹਿਰ ਦੇ ਵਿੱਚ ਥੱਲੇ ਦੀ ਦੀਂਹਦਾ ਨਾ ਮਾੜੇ ਜਿਹਾ ਪੈਰ 'ਚ ਚਾਰ ਪੰਜ ਕੁ ਉੱਥੇ ਹੋਟਲ ਸੀ। ਆਹ ਸਰਹੰਦ ਵਾਲੀ ਨਹਿਰ ਆ, ਆਹ ਸਰਹੰਦ ਵਾਲੀ ਨਹਿਰ ਵਾਲਾ ਪੁਲ ਆਹ ਦੇਖੋ। ਇਹ ਧਾੜ ਯਾਰ, ਬਹੁਤ ਬੁਰਾ ਹਾਲ ਆ ਵੀ ਤੁਸੀਂ ਇਹਨੂੰ ਕੋਈ ਸੈੱਟ ਕਰ ਦਿਓ। ਲੈ, ਟੋਲ ਸਭ ਤੋਂ ਮਹਿੰਗਾ ਇਹ ਰੋਡ ਤੇ ਆ ਲਾਡੋਵਾਲ। ਕਾਰ ਦਾ 220 ਰੁਪਏ ਦਾ, ਕੱਲੀ ਕਾਰ ਦਾ 220। ਆਹ ਦੇਖ ਲਓ। ਹੁਣ ਮੈਂ ਇੱਥੋਂ ਆਹ ਰੋਡ ਛੱਡ ਦੇਣਾ, ਇੱਕ ਦੋ ਪੁਲ ਹੋਰ ਚੜ੍ਹਨੇ ਆ, ਉਤਰਨੇ ਆ, ਛੱਡ ਦੇਣਾ ਰੋਡ, ਛੱਡ ਦੇਣਾ, ਸਿੱਧਾ ਹੀ ਜਾਣਾ। ਉਹ ਆਉਂਦਾ ਸ਼ਰਨ। ਇਹ ਰੋਡ ਆਪਾਂ ਹੁਣ ਛੱਡ ਦੇਣਾ ਬਾਈ। ਤੇ ਆ ਨਾਟ ਗਿਆ ਨਾ ਜੀਪਾਂ, ਟਰੈਕਟਰ ਟਰੂਟਰ ਆ ਤੇ ਕਿਵੇਂ ਵੇਚਣ ਵਾਲੇ ਬੈਠੇ ਆ। ਰਾਜਪੁਰਾ 30, ਅੰਬਾਲਾ 58, ਪਾਣੀਪਤ 162, ਦਿੱਲੀ 258। ਬਸ ਆਹ ਪੁਲ ਉਤਰ ਕੇ ਆਪਾਂ ਥੱਲੇ ਉਤਰ ਜਾਣਾ। ਸ਼ਰਨੇ ਨੇ ਬਾਈ ਗਾਹਾਂ ਜਾਣਾ ਵਾ, ਉਹਨੇ ਜਾਣਾ ਗਾਹਾਂ ਆਪਣੇ ਉਧਰ ਨੂੰ, ਡੇਰਾ ਬਸੀ ਵਾਲੀ ਸਾਈਡ ਨੂੰ ਖਾਲੀ ਕਰਨ। ਮੈਂ ਪਟਿਆਲਾ ਰੋਡ ਤੇ ਜਾਣਾ ਵਾ, ਜਿਹੜਾ ਸਰਹੰਦ ਤੋਂ ਪਟਿਆਲੇ ਨੂੰ ਰੋਡ ਜਾਂਦਾ ਵਾ। ਬਸ ਆਪਾਂ ਰੋਡ ਛੱਡ ਦੇਣਾ ਹੁਣ ਤੇ ਤੁਹਾਨੂੰ ਗਾਹਾਂ ਦਿਖਾਉਂਦੇ ਆ ਜਿੱਥੋਂ ਮੈਂ ਉਤਰਨਾ ਵਾ। ਉਹ ਤੋਂ ਬਾਅਦ ਸ਼ਰਨ ਨੇ ਗਾਹਾਂ ਲੰਘ ਜਾਣਾ ਵਾ। ਦਿਖਾਉਂਦਾ ਤੁਹਾਨੂੰ ਬਾਈ ਜੀ। ਲਾਈਕ ਕਰ ਦਿਓ ਬਾਈ ਜੀ, ਸ਼ੇਅਰ ਤੇ ਫੋਲੋ ਕਰ ਲਓ ਭਰਾ ਬਣ ਕੇ। ਲਾਈਕ, ਸ਼ੇਅਰ ਤੇ ਫੋਲੋ ਵੀਰ ਬਣ ਕੇ ਕਰ ਦਿਓ, ਤੁਹਾਨੂੰ ਬੇਨਤੀ ਹੋਈ ਆ। ਠੰਡੀ ਸ਼ਰਦਾਈ, ਸ਼ਰਦਾਈ ਵਾਲੇ ਹੁਣ ਬਹੁਤ ਖੜਨ ਲੱਗ ਗਏ ਬਾਈ। ਸ਼ਰਦਾਈ ਵੀ ਸ਼ਰਦਾਈ ਹੋਈ ਪਈ ਆ ਰੋਡ ਤੇ। ਆਹ ਦੇਖੋ ਸਰਹੰਦ ਲਿਖਿਆ ਹੋਇਆ ਕਨੈਕਟਰ ਸਾਈਡ ਨੂੰ, ਖੱਬੇ ਹੱਥ ਸਰਹੰਦ। ਮੌਸਮ ਇੰਨਾ ਘੈਂਟ ਹੋਇਆ ਹੋਇਆ ਵਾ, ਰਹੇ ਰੱਬ ਦਾ ਨਾਮ, ਪੂਰਾ ਠੰਡਾ ਚਿਲਡ ਹੋਇਆ ਪਿਆ ਮੌਸਮ ਐਨ।
ਇੱਥੋਂ ਆਪਾਂ ਥੱਲੇ ਉਤਰ ਜਾਣਾ ਬਾਈ। ਇਹ ਇੱਥੋਂ ਸ਼ਰਨੇ ਨੇ ਗਾਂਹ ਲੰਘ ਜਾਣਾ, ਇੱਥੋਂ ਥੱਲੇ ਉਤਰਨਾ। ਇਹ ਆ ਜਾਂਦਾ ਸ਼ਰਨਾ, ਆਹ ਲੰਘ ਗਿਆ। ਇਹਨੇ ਜਾਣਾ ਡੇਰਾ ਬੱਸੀ, ਰਾਜਪੁਰੇ ਤੋਂ ਕਨੈਕਟਰ ਹੱਥ ਨੂੰ ਰੋਡ ਮੋੜ ਜਾਣਾ ਬਨੂੜ ਬਾਰਡਰ ਕੰਨੀ ਨੂੰ, ਡੇਰਾ ਬੱਸੀ ਜਾਣਾ ਇਹਨੇ। ਡੇਰਾ ਬੱਸੀ ਵਾਲੀ ਸਾਈਡ ਇੱਕ ਦੋ ਜਗ੍ਹਾ ਖਾਲੀ ਕਰਨੀ ਆ। ਆਪਣਾ ਆ ਗਿਆ ਸਰਹੰਦ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ ਇੱਥੇ, ਦੁਨੀਆ ਦੀ ਸਭ ਤੋਂ ਮਹਿੰਗੀ, ਵਰਲਡ ਦੀ। ਖੜ੍ਹੀਆਂ ਕਰਕੇ ਮੋਹਰਾਂ ਵਿਛਾ ਕੇ, ਖੜ੍ਹੀਆਂ ਕਰਕੇ ਮੋਹਰਾਂ ਧਰਤੀ ਦਾ ਮੁੱਲ ਪਾਇਆ ਸੀਗਾ ਦੀਵਾਨ ਟੋਡਰਮੱਲ ਜੀ ਨੇ। ਆਹ ਆ ਗਈ ਉਹ ਧਰਤੀ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖੋ, ਸਾਰਿਆਂ ਨੂੰ ਤੰਦਰੁਸਤੀ ਬਖਸ਼ੋ ਮੇਰੇ ਦਾਤਾ ਜੀ। ਆਹ ਆ ਗਿਆ, ਉਹ ਜਾਂਦਾ ਸ਼ਰਨਾ। ਧੁੰਦਲਾ ਧੁੰਦਲਾ ਸੀਗਾ, ਪੁਲ ਚੜ੍ਹ ਗਿਆ। ਸਰਹੰਦ ਰੇਲਵੇ ਸਟੇਸ਼ਨ ਆ ਰਿਹਾ, ਸਰਹੰਦ ਵਾਲਾ ਰੇਲਵੇ ਸਟੇਸ਼ਨ ਆ ਗਿਆ। ਆਹ ਦੇਖੋ ਬਾਈ ਜੀ, ਸਰਹੰਦ ਰੇਲਵੇ ਸਟੇਸ਼ਨ, ਸੈਕਟਰ 13 ਇੱਧਰ ਨੂੰ ਆ। ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਾਣੇ ਮੇਰੇ ਭਰਾ ਬਣ ਕੇ ਲਾਈਕ ਕਰ ਦਿਓ ਵੀਡੀਓ ਨੂੰ ਤੇ ਸ਼ੇਅਰ ਤੇ ਫੋਲੋ ਕਰ ਦਿਓ ਬਾਈ ਜੀ। ਮਿਹਰ ਭਰੇ, ਆਹ ਦੇਖੋ, ਪਰਮਾਤਮਾ ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰੇ ਹੱਥ ਰੱਖੇ, ਚਾਬੀਆਂ ਹੀ ਚਾਬੀਆਂ। ਠੀਕ ਆ ਬਾਈ, ਸਤਿ ਸ੍ਰੀ ਅਕਾਲ। ਆਹ ਟੈਕਸੀ ਯੂਨੀਅਨ ਵਾਲੀ ਆ, ਸਰਹੰਦ ਦੀ ਟੈਕਸੀ ਯੂਨੀਅਨ। ਚਲੋ ਠੀਕ ਆ ਜੀ।